ਲਓ ਜੀ, ਤਿੰਨ ਖਬਰਾਂ ਨੇ। ਪਹਿਲਾਂ ਤਾਂ ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਨਵੀਂ ਅਪਡੇਟ ਆਈ ਹੈ ਤੇ ਨਵੇਂ ਤੇ ਵੱਡੇ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ ਨੇ। ਤੇ ਦੂਜਾ, ਮੁੱਖ ਮੰਤਰੀ ਨੇ ਜਲੰਧਰ ਆ ਕੇ ਪੰਜਾਬ ਦੀ ਪੁਲਿਸ ਤੇ ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜ੍ਹੇ ਕੀਤੇ ਨੇ ਤੇ ਕਾਨੂੰਨ ਤੇ ਪੁਲਿਸ ਵਿਵਸਥਾ ਨੂੰ ਫੇਲ ਕਰਾਰ ਦਿੱਤਾ ਹੈ। ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਅਗਲੀ ਵੱਡੀ ਗੱਲ ਹੈ ਕਿ ਪੰਜਾਬ ਪੁਲਿਸ ਦੇ ਬਰਖਾਸਤ DSP ਹੋਰ ਕਸੂਤੇ ਫਸਦੇ ਨਜ਼ਰ ਆ ਰਹੇ ਨੇ। ਹੁਣ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ, ਫੌਜੀ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਨਵੀਂ ਅਪਡੇਟ ਇਹ ਆਈ ਹੈ ਕਿ ਪਹਿਲਾਂ ਤਾਂ ਪੰਜਾਬ ਪੁਲਿਸ ਨੇ ਇੱਕ ਜਾਂਚ ਟੀਮ, ਇੱਕ ਸਿੱਟ ਬਣਾਈ ਸੀ, ਜਿਹਨੂੰ ਇਸ ਮਾਮਲੇ ਦੀ ਜਾਂਚ ਕਰਨ ਦਾ ਜ਼ਿੰਮਾ ਸੌਂਪਿਆ ਸੀ ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਬਣਾਈ ਇਹ ਜਾਂਚ ਟੀਮ ਰੱਦ ਕਰ ਦਿੱਤੀ ਸੀ ਤੇ ਕਿਹਾ ਸੀਗਾ ਕਿ ਨਵੀਂ ਜਾਂਚ ਟੀਮ ਬਣਾਈ ਜਾਏਗੀ, ਜਿਹੜੀ ਪੰਜਾਬ ਪੁਲਿਸ ਦੀ ਨਹੀਂ ਬਣਾਈ ਜਾਏਗੀ, ਜਿਹੜੀ ਕਿ ਚੰਡੀਗੜ੍ਹ ਪੁਲਿਸ ਦੀ ਬਣਾਈ ਜਾਏਗੀ ਤੇ ਉਹ ਇਸ ਮਾਮਲੇ ਦੀ ਜਾਂਚ ਪੜਤਾਲ ਕਰੇਗੀ। ਤੇ ਹੁਣ ਚੰਡੀਗੜ੍ਹ ਪੁਲਿਸ ਦੀ ਜਾਂਚ ਟੀਮ ਬਣਾ ਦਿੱਤੀ ਗਈ ਹੈ। ਉਹਦੇ 'ਚ ਚਾਰ ਪੁਲਿਸ ਅਫਸਰ ਚੰਡੀਗੜ੍ਹ ਪੁਲਿਸ ਦੇ ਲਾਏ ਗਏ ਨੇ, ਜਿਨ੍ਹਾਂ 'ਚ ਇੱਕ SP ਹੈ ਤੇ ਤਿੰਨ ਦੱਸਿਆ ਜਾ ਰਿਹਾ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ। ਹੁਣ ਸਵਾਲ ਇਹਦੇ ਤੇ ਕਿਹੜੇ ਖੜ੍ਹੇ ਹੋ ਰਹੇ ਨੇ? ਪਹਿਲਾ ਸਵਾਲ ਇਹ ਖੜ੍ਹਾ ਹੋ ਰਿਹਾ ਹੈ ਕਿ ਜੇਕਰ ਇੰਨੇ ਹਾਈ ਪ੍ਰੋਫਾਈਲ, ਇੰਨੇ ਚਰਚਿਤ ਮਾਮਲੇ ਦੀ ਜਾਂਚ ਕਰਨ ਲਈ ਮਾਣਯੋਗ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਨੂੰ ਕਿਹਾ ਸੀ, ਤਾਂ ਚੰਡੀਗੜ੍ਹ ਪੁਲਿਸ ਨੂੰ ਸਾਰੇ ਸੀਨੀਅਰ ਅਫਸਰਾਂ ਦੀ ਸਿੱਟ ਬਣਾਉਣੀ ਚਾਹੀਦੀ ਸੀ। ਜਿਵੇਂ ਦੱਸਿਆ ਜਾ ਰਿਹਾ ਹੈ ਕਿ ਉਹਦੇ 'ਚ ਤਿੰਨ ਇੰਸਪੈਕਟਰ ਪਾਏ ਨੇ ਜਾਂਚ ਟੀਮ 'ਚ, ਸਿੱਟ ਦੇ ਵਿੱਚ। ਉਹ ਹੁਣ ਜਿਨ੍ਹਾਂ ਦੀ ਜਾਂਚ ਹੋਣੀ ਹੈ, ਉਹ ਵੀ ਇੰਸਪੈਕਟਰ ਰੈਂਕ ਦੇ ਨੇ, ਰੌਣੀ ਸਿੰਘ ਹੈ ਜਾਂ ਰਣਧੀਰ ਸਿੰਘ, ਜੋ ਜਿਹੜੇ ਵੀ ਨੇ। ਤੇ ਜੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਹੀ ਉਹਨਾਂ ਦੀ ਜਾਂਚ ਕਰਨਗੇ, ਚੰਡੀਗੜ੍ਹ ਆ ਨਾਲ ਖੜ੍ਹਾ, ਪੰਜਾਬ ਤੇ ਚੰਡੀਗੜ੍ਹ 'ਚ ਤਾਂ ਕੋਈ ਫਰਕ ਹੀ ਨਹੀਂਗਾ, ਤੇ ਇੱਕ ਇੰਸਪੈਕਟਰ ਤਾਂ ਇੰਸਪੈਕਟਰ ਤੱਕ ਬੜੀ ਆਸਾਨੀ ਨਾਲ ਮੇਲ ਮਿਲਾਪ ਪਹੁੰਚ ਕਰ ਸਕਦਾ ਹੁੰਦਾ ਹੈ। ਇਹ ਸਵਾਲ ਖੜ੍ਹੇ ਹੋ ਰਹੇ ਨੇ। ਸੋ ਜੇ ਸਿੱਟ ਬਣਾਈ ਜਾਂਦੀ, ਚੰਡੀਗੜ੍ਹ ਪੁਲਿਸ ਨੇ ਮਾਣਯੋਗ ਹਾਈ ਕੋਰਟ ਦੇ ਆਦੇਸ਼ਾਂ ਦੀ ਜਦ ਪਾਲਣਾ ਕਰਨੀ ਸੀ, ਤਾਂ ਸਿੱਟ IPS level ਦੇ ਅਫਸਰਾਂ ਦੀ ਹੀ ਬਣਾਈ ਜਾਣੀ ਚਾਹੀਦੀ ਸੀ। ਇੱਕ ਅੱਧਾ ਹੋ ਜਾਂਦਾ ਹੇਠਾਂ ਵਾਲਾ ਵੀ, ਪਰ ਬਾਕੀ ਸੀਨੀਅਰ ਅਫਸਰ ਚਾਹੀਦੇ ਸੀਗੇ। ਹੁਣ ਇਹਦੇ ਤੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਹੁਣ ਭਾਈ, ਪੰਜਾਬ ਦੇ ਜਲੰਧਰ ਦੇ ਵਿੱਚ ਮੁੱਖ ਮੰਤਰੀ ਨੇ ਇੱਕ ਐਸਾ ਬਿਆਨ ਪੰਜਾਬ ਦੀ ਪੁਲਿਸ ਨੂੰ ਲੈ ਕੇ ਤੇ ਕਾਨੂੰਨ ਨੂੰ ਲੈ ਕੇ ਦੇ ਦਿੱਤਾ ਹੈ, ਜਿਹਦੀ ਵੱਡੀ ਚਰਚਾ ਭਖੀ ਹੋਈ ਹੈ। ਉਹ ਮੁੱਖ ਮੰਤਰੀ ਹਰਿਆਣੇ ਦੇ ਆ, ਜਿਹੜੇ ਕਿ ਕੱਲ੍ਹ ਪੰਜਾਬ ਦੇ ਵਿੱਚ ਆਏ, ਨਾਇਬ ਸਿੰਘ ਸੈਣੀ, ਤੇ ਉਹਨਾਂ ਨੇ ਜਦੋਂ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ, ਉਦੋਂ ਉਹਨਾਂ ਨੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ।
ਵੇਖੋ, ਮਨੋਰੰਜਨ ਕਾਲੀਆ ਪੰਜਾਬ ਦਾ ਸਾਬਕਾ ਕੈਬਨਿਟ ਮੰਤਰੀ ਰਿਹਾ ਤੇ ਉਹਦੇ ਘਰ ਦੇ ਵਿੱਚ ਹੱਥ ਗੋਲਾ ਸੁੱਟਿਆ ਗਿਆ ਸੀ, ਗ੍ਰਨੇਡ ਸੁੱਟਿਆ ਗਿਆ ਸੀ ਬੀਤੇ ਕੱਲ੍ਹ। ਉਹਦੀ ਜਾਂਚ ਵੀ ਹੋਈ ਹੈ। ਪੁਲਿਸ ਦਾਅਵਾ ਕਰ ਰਹੀ ਹੈ, ਅਸੀਂ ਬੜੀ ਵੱਡੀ ਕਾਰਵਾਈ ਕਰਤੀ ਆ, ਬੰਦੇ ਅਸੀਂ ਫੜ ਲਏ ਆ, ਪਾਕਿਸਤਾਨ ਨਾਲ ਤਾਰਾਂ ਜੁੜ ਗਈਆਂ ਨੇ, ਪੁਲਿਸ ਕਹਿ ਰਹੀ ਆ। ਪਰ ਜਦੋਂ ਕੇਂਦਰੀ ਮੰਤਰੀ ਤੱਕ ਇਸ ਮਾਮਲੇ ਦੇ ਵਿੱਚ ਬੋਲੇ ਨੇ, ਅਮਿਤ ਸ਼ਾਹ ਗ੍ਰਹਿ ਮੰਤਰੀ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਮਨੋਰੰਜਨ ਕਾਲੀਆ ਨਾਲ ਗੱਲ ਕੀਤੀ ਹੈ, ਤਾਂ ਹਰਿਆਣੇ ਦੇ ਮੁੱਖ ਮੰਤਰੀ ਵੀ ਆਏ, ਨਾਇਬ ਸਿੰਘ ਸੈਣੀ। ਉਹਨਾਂ ਨੇ ਆ ਕੇ ਇਹ ਕਿਹਾ, ਉਹ ਕਹਿੰਦੇ ਪੰਜਾਬ ਦੇ ਵਿੱਚ ਨਾ ਕੋਈ ਕਾਨੂੰਨ ਆ, ਪੁਲਿਸ ਵੀ ਇੱਥੇ ਫੇਲ ਹੋ ਚੁੱਕੀ ਹੈ ਤੇ ਕਾਨੂੰਨ ਵੀ ਫੇਲ ਹੋ ਚੁੱਕਾ ਹੈ ਔਰ ਭਗਵੰਤ ਮਾਨ ਸਰਕਾਰ ਕੋਈ ਕੰਮ ਨਹੀਂ ਕਰ ਰਹੀ ਵਧੀਆ ਔਰ ਲੋਕ 2027 ਦੇ ਵਿੱਚ ਇਹਨਾਂ ਨੂੰ ਇਸ ਚੀਜ਼ ਦਾ ਨਤੀਜਾ ਦੇਣਗੇ। ਇਹ ਗੱਲ ਹਰਿਆਣੇ ਦੇ ਮੁੱਖ ਮੰਤਰੀ ਨੇ ਪੰਜਾਬ 'ਚ ਆ ਕੇ ਕਹੀ ਹੈ। ਹੁਣ ਦੋ ਸਵਾਲ ਨੇ ਇੱਥੇ। ਪਹਿਲਾ ਕਿ ਕੀ ਜਿਹੜੀ ਗੱਲ ਉਹ ਪੰਜਾਬ ਬਾਰੇ ਬੋਲੀ ਹੈ ਹਰਿਆਣੇ ਦੇ ਮੁੱਖ ਮੰਤਰੀ ਨੇ, ਕੀ ਉਹ ਠੀਕ ਹੈ? ਤੁਸੀਂ ਇਹਦੇ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਤੇ ਦੂਜਾ ਵੀ ਕੀ ਹਰਿਆਣੇ 'ਚ ਸਭ ਕੁਝ ਠੀਕ ਹੈ? ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਕੀ ਉੱਥੇ ਸਭ ਕੁਝ ਠੀਕ ਹੈ? ਜੇ ਮੇਰੇ ਤੋਂ ਪੁੱਛੋ ਤਾਂ ਮੈਨੂੰ ਤੇ ਐਂ ਲੱਗਦਾ ਸਾਰੇ ਪਾਸੇ ਇੱਕੋ ਜਿਹਾ ਹੀ ਹਾਲ ਹੈ। ਸਾਰੇ ਦੇਸ਼ 'ਚ ਇਹ ਸਾਰੀਆਂ ਪਾਰਟੀਆਂ ਕਾਰਪੋਰੇਟਾਂ ਦੀਆਂ ਕਰਿੰਦਾ ਪਾਰਟੀਆਂ ਨੇ ਔਰ ਉਹ ਕਾਰਪੋਰੇਟਾਂ ਲਈ ਕੰਮ ਕਰ ਰਹੀਆਂ ਨੇ। ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੂੰ ਲਾਗੂ ਕਰਨ ਤੇ ਜ਼ੋਰ ਇਹਨਾਂ ਨੇ ਲਾਇਆ ਹੋਇਆ ਹੈ। ਆਮ ਪਬਲਿਕ, ਆਮ ਲੋਕਾਂ ਦੇ ਮਸਲਿਆਂ ਨਾਲ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂਗਾ। ਤੁਸੀਂ ਦੇਖੋ, ਅੱਜ ਅਮਰੀਕਾ ਨੇ ਬਹੁਤ ਵੱਡਾ ਫੈਸਲਾ ਲਿਆ। 9 ਲੱਖ ਵਿਅਕਤੀਆਂ ਨੂੰ ਦੇਸ਼ ਛੱਡਣ ਨੂੰ ਕਹਿਤਾ ਅਮਰੀਕਾ ਨੇ, ਇੰਨਾ ਸਖਤ ਫੈਸਲਾ ਲਿਆ ਔਰ ਉਹਦੇ ਵਿੱਚ ਕਾਫੀ ਗਿਣਤੀ ਭਾਰਤ ਤੇ ਪੰਜਾਬ ਚੋਂ ਗਏ ਲੋਕਾਂ ਦੀ ਹੈ। ਹੁਣ ਜੇਕਰ ਭਾਰਤ ਤੇ ਪੰਜਾਬ ਦੇ ਵਿੱਚ ਸਰਕਾਰਾਂ ਠੀਕ ਕੰਮ ਕਰਦੀਆਂ ਹੁੰਦੀਆਂ, ਲੋਕਾਂ ਦੇ ਧੀਆਂ ਪੁੱਤਾਂ ਨੂੰ ਵਧੀਆ ਰੁਜ਼ਗਾਰ, ਨੌਕਰੀਆਂ, ਕੰਮ ਇੱਥੇ ਮਿਲਦੇ ਹੁੰਦੇ, ਤਾਂ ਕੀ ਉਹ ਲੱਖਾਂ ਮੁੰਡੇ ਕੁੜੀਆਂ ਉੱਧਰ ਜਾਂਦੇ? ਉਹਨਾਂ ਨੂੰ ਜਾਣ ਦੀ ਲੋੜ ਪੈਂਦੀ? ਬਿਲਕੁਲ ਨਹੀਂ। ਹੁਣ ਇੱਥੇ ਇਹ ਜਿੰਨੀਆਂ ਮਰਜ਼ੀ ਟਾਹਰਾਂ ਮਾਰੀ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਅਸਲੀਅਤ ਇਹ ਆ ਕਿ ਇਹ ਸਾਰੀਆਂ ਸਰਕਾਰਾਂ ਇੱਕੋ ਥਾਲੀ ਦੇ ਚੱਟੇ ਵੱਟੇ ਬਣੀਆਂ ਨੇ। ਕਾਰਪੋਰੇਟ ਘਰਾਣੇ ਜਿਹੜੇ ਵੱਡੇ, ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੂੰ ਧੜੱਲੇ ਨਾਲ ਲਾਗੂ ਕਰਨ ਤੇ ਇਹਨਾਂ ਦਾ ਜ਼ੋਰ ਆ। ਸ਼ਾਇਦ ਉਹ ਚੋਣ ਫੰਡ ਫੁੰਡ ਦੇ ਕੇ ਤੇ ਉਹ ਅਮੀਰ ਲੋਕ ਇਹ ਪਾਰਟੀਆਂ ਦੀਆਂ ਮਨਮਰਜ਼ੀ ਦੀਆਂ ਸਰਕਾਰਾਂ ਲਿਆਉਂਦੇ ਹੀ ਆਪਦੇ ਲਈ ਨੇ। ਹੁਣ ਤੁਸੀਂ ਇਹਦੇ ਉੱਪਰ ਕੀ ਕਹੋਗੇ? ਆਪਣਾ ਕਮੈਂਟ ਤੁਸੀਂ ਲਿਖ ਦਿਓ। ਅਗਲੀ ਵੱਡੀ ਖਬਰ ਪੰਜਾਬ ਚੋਂ ਇਹ ਆ ਰਹੀ ਹੈ ਕਿ ਜਿਹੜਾ ਸਰਸਾ ਡੇਰਾ ਦਾ ਮੁਖੀ ਹੈ ਰਾਮ ਰਹੀਮ, ਉਹਨੂੰ ਭਾਈ ਫੇਰ ਪਰੋਲ ਦੇ ਕੇ ਜੇਲ੍ਹ ਚੋਂ ਬਾਹਰ ਲੈ ਆਏ ਨੇ। 21 ਦਿਨਾਂ ਲਈ ਫੇਰ ਉਹਨੂੰ ਜੇਲ੍ਹ ਤੋਂ ਛੁੱਟੀ ਦੇਤੀ ਹੈ ਤੇ ਹਨੀਪ੍ਰੀਤ ਖੁਦ ਉਹਨੂੰ ਲੈਣ ਗਈ ਹੋਈ ਹੈ। ਹੁਣ ਪੰਜਾਬ 'ਚ ਰੌਲਾ ਪੈ ਗਿਆ ਲੋਕ ਇਹ ਕਹਿ ਰਹੇ ਨੇ, ਖਾਸ ਕਰ ਸਿੱਖ ਭਾਈਚਾਰਾ ਕਹਿ ਰਿਹਾ ਕਿ ਜਿਹੜੇ ਬੰਦੀ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ, ਪਰੋਲ ਵੀ ਨਹੀਂ ਦਿੱਤੀ ਜਾ ਰਹੀ। ਤੇ ਉਹ ਇੱਕ ਵਿਅਕਤੀ ਜਿਹਦੇ ਉੱਪਰ ਬੜੇ ਘਟੀਆ ਕਿਸਮ ਦੇ ਦੋਸ਼ ਨੇ, ਉਹਦੇ ਤੇ ਬਲਾਤਕਾਰ ਦੇ ਦੋਸ਼ ਨੇ, ਕਤਲਾਂ ਦੇ ਦੋਸ਼ ਨੇ, ਉਸ ਵਿਅਕਤੀ ਨੂੰ ਇੰਨੀ ਵਾਰ ਜੇਲ੍ਹ ਚੋਂ ਬਾਹਰ ਪਰੋਲ ਦੇ ਕੇ ਲਿਆਂਦਾ ਜਾਂਦਾ ਹੈ, ਵੀ ਇਹ ਚੱਲ ਕੀ ਰਿਹਾ ਹੈ? ਇਹ ਸਵਾਲ ਲੋਕ ਉਠਾ ਰਹੇ ਨੇ ਵੱਡੇ ਪੱਧਰ ਤੇ। ਹੁਣ ਤੁਸੀਂ ਦੇਖੋ, ਬਹੁਤ ਸਾਰੇ ਪੱਤਰਕਾਰ, ਬੁੱਧੀਜੀਵੀ, ਲੇਖਕ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਵੀ ਨਹੀਂ ਦਿੱਤੀ ਜਾਂਦੀ ਪਰੋਲ। ਹੁਣ ਇਹਨੂੰ ਕਿਉਂ ਦਿੱਤੀ ਜਾਂਦੀ ਬਾਰ-ਬਾਰ? ਇਹ ਸਵਾਲ ਉਠਾਏ ਜਾ ਰਹੇ ਨੇ। ਤੁਸੀਂ ਵੀ ਇਹਦੇ ਬਾਰੇ ਆਪਣਾ ਕਮੈਂਟ ਲਿਖ ਦਿਓ, ਤੁਹਾਨੂੰ ਕੀ ਲੱਗਦਾ ਹੈ? ਅਗਲੀ ਵੱਡੀ ਖਬਰ ਹੈ, ਧਰਤੀ ਭਾਈ ਫੇਰ ਕੰਬੀ ਹੈ, ਭੁਚਾਲ ਆਇਆ ਜਾਪਾਨ 'ਚ ਤੇ ਇੰਡੋਨੇਸ਼ੀਆ 'ਚ। ਪਿਛਲੇ ਦਿਨੀਂ ਤੁਹਾਨੂੰ ਪਤਾ ਹੈ ਮਿਆਂਮਾਰ ਤੇ ਬੈਂਕਾਕ ਦੇ ਵਿੱਚ ਉੱਥੇ ਆਇਆ ਸੀਗਾ, ਤਾਂ ਹੁਣ ਜਾਪਾਨ ਤੇ ਇੰਡੋਨੇਸ਼ੀਆ 'ਚ ਭੁਚਾਲ ਆਇਆ, ਜਿਨ੍ਹਾਂ ਦੀ ਤੀਬਰਤਾ ਭੁਚਾਲ ਦੀ ਜਾਪਾਨ ਦੇ ਵਿੱਚ 5.4 ਤੇ ਇੰਡੋਨੇਸ਼ੀਆ ਦੇ ਵਿੱਚ 5.8 ਹੈ। ਹੁਣ ਭਾਰਤ ਦੇ ਵਿੱਚ ਵੀ ਪਿਛਲੇ ਦਿਨੀਂ ਭੁਚਾਲ ਆਇਆ, 3-4 ਦਿਨ ਪਹਿਲਾਂ ਝਟਕੇ ਲੱਗੇ ਆ ਉੱਤਰਾਖੰਡ ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚ। ਧਰਤੀ ਲਗਾਤਾਰ ਕੰਬ ਰਹੀ ਆ ਤੇ ਵਿਗਿਆਨੀ ਕਹਿੰਦੇ ਨੇ ਵੀ ਇਹਦੇ 'ਚ ਸਾਡੀਆਂ ਗਲਤੀਆਂ ਦਾ ਬਹੁਤ ਵੱਡਾ ਯੋਗਦਾਨ ਆ। ਸਾਰੇ ਦੇਸ਼ਾਂ ਨੇ ਧਰਤੀ ਦੇ ਵਿੱਚ ਬੋਰ ਕਰਕੇ ਨਾ ਥੱਲੇ ਤੇ ਪਰਮਾਣੂ ਚਲਾ ਚਲਾ ਵੇਖੇ ਨੇ। ਹੁਣ ਪਰਮਾਣੂ ਬੰਬ, ਓਹੋ ਹੋ, ਕੀ ਹੁੰਦਾ ਪਰਮਾਣੂ, ਇਹ ਤੁਸੀਂ ਜਾਣਦੇ ਹੋ ਨਾ? ਪਰਮਾਣੂ ਬੰਬ ਉਹ ਬੰਬ ਹੈ ਜਿਹੜਾ ਜਿੱਥੇ ਚੱਲ ਜੇ ਸਦੀਆਂ ਤੱਕ ਉਹਦਾ ਪ੍ਰਭਾਵ ਨਹੀਂ ਜਾਂਦਾ। ਤੇ ਜਦੋਂ ਭਾਰਤ ਨੇ ਵੀ ਪੋਖਰਨ ਦੇ ਵਿੱਚ, ਰਾਜਸਥਾਨ ਦੇ ਵਿੱਚ ਪਰਮਾਣੂ ਪ੍ਰੀਖਣ ਕੀਤਾ ਸੀ, ਬੰਬ ਚਲਾ ਕੇ ਧਰਤੀ 'ਚ ਟੋਆ ਬੋਰ ਕਰਕੇ, ਤਾਂ ਧਰਤੀ ਹਿੱਲੀ ਸੀ ਇੱਕ ਵਾਰੀ। ਤਾਂ ਇਸੇ ਤਰ੍ਹਾਂ ਸਾਰੇ ਦੇਸ਼ਾਂ ਨੇ ਇਹ ਕੰਮ ਕੀਤਾ। ਹੁਣ ਜਦੋਂ ਮਨੁੱਖ ਐਦਾਂ ਦੀਆਂ ਕਰਤੂਤਾਂ ਕਰੇਗਾ, ਕੁਦਰਤ ਨਾਲ ਖਿਲਵਾੜ ਕਰੇਗਾ, ਤਾਂ ਫਿਰ ਇਹਦੇ ਨਤੀਜੇ ਵੀ ਭੁਗਤਣੇ ਪੈਣਗੇ। ਔਰ ਧਰਤੀ ਦੇ ਅੰਦਰ ਗਰਭ ਦੇ ਵਿੱਚ ਕਿੱਦਾਂ ਦੀ ਟੁੱਟ ਭੱਜ ਸਾਡੀਆਂ ਹਰਕਤਾਂ ਨੇ ਬਣਾ ਦਿੱਤੀ ਹੈ, ਇਹ ਅਸੀਂ ਵੇਖ ਤਾਂ ਸਕਦੇ ਨਹੀਂ, ਪਰ ਅਨੁਭਵ ਲਾ ਸਕਦੇ ਹਾਂ ਕਿ ਕਿੰਨੀ ਵੱਡੀ ਤਬਾਹੀ ਜਿਹੜੀ ਆ ਉਹ ਸਾਡੀ ਮਨੁੱਖਾਂ ਦੀ ਹਰਕਤਾਂ ਨਾਲ ਹੋ ਰਹੀ ਆ, ਤੇ ਇਹਦਾ ਖਮਿਆਜਾ ਵੀ ਸਾਨੂੰ ਭੁਗਤਣਾ ਪੈਣਾ। ਐ ਨਹੀਂਗਾ ਵੀ ਹਰਕਤਾਂ ਅਸੀਂ ਕਰਦੇ ਹਾਂ ਤੇ ਖਮਿਆਜਾ ਕਿਸੇ ਹੋਰ ਗ੍ਰਹਿ ਦੇ ਲੋਕ ਭੋਗਣਗੇ, ਇਦਾਂ ਨਹੀਂ।
ਅਸੀਂ ਅਸਲ ਦੇ ਵਿੱਚ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਭੈੜੀ ਜ਼ਿੰਦਗੀ ਇੱਥੇ ਛੱਡ ਕੇ ਜਾ ਰਹੇ ਹਾਂ। ਪਾਣੀ ਅਸੀਂ ਖਤਮ ਕਰ ਰਹੇ ਹਾਂ, ਚੰਗੀ ਹਵਾ ਅਸੀਂ ਖਤਮ ਕਰ ਰਹੇ ਹਾਂ, ਮਿੱਟੀ ਦੀ ਉਪਜਾਊ ਪਰਤ ਅਸੀਂ ਨਹੀਂ ਰਹਿਣ ਦੇ ਰਹੇ। ਤਾਂ ਇਹ ਜਿਹੜੀ ਧਰਤੀ ਫਿਰ ਕੰਬੀ ਹੈ ਜਾਪਾਨ ਤੇ ਇੰਡੋਨੇਸ਼ੀਆ ਦੇ ਵਿੱਚ, ਇਹ ਸੰਕੇਤ ਹੈ ਕੁਝ ਵੀ ਹੋ ਸਕਦਾ। ਸਾਇੰਸ ਦੇ ਕੁਝ ਵਿਗਿਆਨੀ ਵੀ ਇਹ ਗੱਲ ਕਹਿ ਰਹੇ ਨੇ ਕਿ ਕੁਝ ਵੀ ਕਿਸੇ ਵੀ ਟਾਈਮ ਹੋ ਸਕਦਾ। ਤੁਸੀਂ ਇਹਦੇ ਬਾਰੇ ਵੀ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ। ਹੁਣ ਅਗਲੀ ਇੱਕ ਖਬਰ ਬਟਾਲਾ ਤੋਂ। ਬਟਾਲਾ ਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਬੱਸ ਸਟੈਂਡ ਦੇ ਵਿੱਚ ਉਹ ਸੀਗੇ, ਵੀਡੀਓ ਵਾਇਰਲ ਹੋਈ ਹੈ। ਤਾਂ ਉੱਥੇ ਇੱਕ ਚੌਂਕੀ ਇੰਚਾਰਜ ਤੇ ਇੱਕ ਥਾਣੇ ਦਾ ਮੁਨਸ਼ੀ, ਉਹਨਾਂ ਦੋਨਾਂ ਨੇ ਕੁੜੀ ਤੇ ਮੁੰਡੇ ਨੂੰ ਥੱਪੜ ਮਾਰੇ ਨੇ, ਕੁੱਟਿਆ। ਉਸ ਤੋਂ ਬਾਅਦ ਚਾਹੇ ਉਹ ਦੋਨੇ ਮੁਲਾਜ਼ਮ ਸਸਪੈਂਡ ਕਰ ਦਿੱਤੇ ਨੇ, ਜਦੋਂ ਵੀਡੀਓ ਵਾਇਰਲ ਹੋ ਗਈ, ਜਦੋਂ ਸਾਰਾ ਕੁਝ ਸਾਹਮਣੇ ਆ ਗਿਆ, ਸਸਪੈਂਡ ਕੀਤੇ ਨੇ। ਪਰ ਸਵਾਲ ਇਹ ਹੈ ਕਿ ਥੱਪੜ ਮਾਰਨ ਦੀ ਪੁਲਿਸ ਵਾਲਿਆਂ ਨੂੰ ਇੰਨੀ ਜੁਰਤ ਆਉਂਦੀ ਕਿੱਥੋਂ ਆ? ਕਿਉਂ ਮਾਰੇ ਥੱਪੜ? ਸਵਾਲ ਇਹ ਹੈ। ਹੁਣ ਸਵਾਲ ਇਹ ਵੀ ਹੈ ਕਿ ਉਸ ਤੋਂ ਬਾਅਦ ਜਿਹੜੇ ਪੱਤਰਕਾਰ ਉੱਥੇ ਗਏ ਕਵਰੇਜ ਕਰਨ ਵਾਸਤੇ ਥਾਣੇ ਦੇ ਵਿੱਚ, ਉਹ ਵੀ ਵੀਡੀਓ ਆ ਚੁੱਕੀ ਹੈ ਚੈਨਲਾਂ ਤੇ। ਜਦੋਂ ਉਹ ਜਿਹੜਾ ਥਾਣੇ ਦਾ ਮੁਨਸ਼ੀ ਜਿਹੜਾ ਮੁੰਡੇ ਨੂੰ ਥੱਪੜ ਮਾਰ ਕੇ ਆਇਆ ਬੱਸ ਸਟੈਂਡ ਤੇ, ਜਦੋਂ ਉਹਨੂੰ ਪੁੱਛਿਆ ਪੱਤਰਕਾਰਾਂ ਨੇ ਵੀ ਤੁਸੀਂ ਇੰਜ ਕਿਉਂ ਕੀਤਾ, ਕੀ ਘਟਨਾ ਸੀ, ਤਾਂ ਉਹ ਉੱਥੇ ਪੱਤਰਕਾਰਾਂ ਦੇ ਕੈਮਰੇ ਖੋਹਣ ਪੈ ਗਿਆ, ਕੈਮਰਾ ਖੋਹਣ ਗਿਆ ਵੀ ਮੇਰੀ ਵੀਡੀਓ ਨਹੀਂ ਤੁਸੀਂ ਬਣਾ ਸਕਦੇ। ਤਾਂ ਇਹ ਜਿਹੜਾ ਵਿਵਹਾਰ ਆ ਪੁਲਿਸ ਦਾ, ਇਹ ਕੀ ਵਿਵਹਾਰ ਹੈ, ਇਹ ਕਿੱਥੋਂ ਨਿਕਲਦਾ ਹੈ, ਇਹਦਾ ਜ਼ਿੰਮੇਵਾਰ ਕੌਣ ਹੈ, ਪੁਲਿਸ ਨੂੰ ਐਦਾਂ ਦਾ ਕੌਣ ਬਣਾ ਰਿਹਾ? ਇਹ ਤਮਾਮ ਸਵਾਲ ਨੇ ਜਿਹੜੇ ਮੂੰਹ ਅੱਡ ਕੇ ਜਵਾਬ ਮੰਗ ਰਹੇ ਨੇ। ਇਹਦਾ ਜਵਾਬ ਸਰਕਾਰ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਦੇਣਾ ਵੀ ਚਾਹੀਦਾ ਤੇ ਸੋਚਣਾ ਵੀ ਚਾਹੀਦਾ। ਪੁਲਿਸ ਆਪਣੇ ਕਾਰਨਾਮਿਆਂ ਕਰਕੇ ਲਗਾਤਾਰ ਲੋਕਾਂ ਦੇ ਵਿੱਚ ਥੱਲੇ ਥੱਲੇ ਹੁੰਦੀ ਜਾ ਰਹੀ ਹੈ, ਪਰ ਸਰਕਾਰ ਤੇ ਪੁਲਿਸ ਡਿਪਾਰਟਮੈਂਟ ਇਹਦੇ ਪ੍ਰਤੀ ਬਹੁਤਾ ਧਿਆਨ ਨਹੀਂ ਦੇ ਰਿਹਾ, ਜਾਂ ਇੰਜ ਕਹਿ ਲਈਏ ਕਿ ਬਹੁਤਾ ਸੀਰੀਅਸ ਨਹੀਂ ਗਾ। ਸੋ ਅੱਜ ਦੀ ਸਭ ਤੋਂ ਜਿਹੜੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਉਹ ਜਿਹੜੀ ਅਮਰੀਕਾ ਦੇ ਵਿੱਚ 9 ਲੱਖ ਵਿਅਕਤੀਆਂ ਨੂੰ ਉੱਥੋਂ ਕੱਢਣ ਦੇ ਆਰਡਰ ਜਾਰੀ ਕੀਤੇ ਗਏ ਨੇ, ਉਹ ਹੈ। ਹੁਣ ਤੁਸੀਂ ਕੀ ਕਹੋਗੇ ਕਿ ਉਹ 9 ਲੱਖ ਦੇ ਵਿੱਚੋਂ ਜਿਹੜੇ ਭਾਰਤੀ ਨੇ, ਉਹ ਜਦ ਇੱਥੇ ਆਉਣਗੇ ਤਾਂ ਇੱਥੋਂ ਦੀਆਂ ਸਰਕਾਰਾਂ ਉਹਨਾਂ ਲਈ ਕੋਈ ਕੰਮ, ਕੋਈ ਰੁਜ਼ਗਾਰ, ਉਹਨਾਂ ਨੂੰ ਸਾਂਭਣ ਦੇ ਸਮਰੱਥ ਹੈਗੀਆਂ?
ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਨੇ ਕਿ ਜਿਹੜੇ ਬਾਹਰਲੇ ਦੇਸ਼ਾਂ 'ਚ ਗਏ ਆ ਪੰਜਾਬ ਛੱਡ ਕੇ, ਉਹ ਸਾਡੇ ਰਾਜ 'ਚ ਵਾਪਸ ਆ ਜਾਣਗੇ, ਉਹ ਇੱਥੇ ਆ ਕੇ ਕੰਮ ਕਰਨਗੇ। ਇਹ ਵੀ ਕਹਿੰਦੇ ਰਹੇ ਨੇ ਵੀ ਉਧਰ ਦੇ ਗੋਰੇ ਗੋਰੀਆਂ ਵੀ ਵਾਪਸ ਆਉਣਗੇ। ਗੋਰੇ ਗੋਰੀਆਂ ਨੇ ਤਾਂ ਕਾਹਦਾ ਆਉਣਾ? ਜਿਹੜੇ ਪੰਜਾਬ ਵਾਲੇ ਨੇ, ਜਿਹੜੇ ਹੁਣ ਅਮਰੀਕਾ ਨੇ ਕੱਢਣੇ ਨੇ, ਉਹਨਾਂ ਨੂੰ ਜੇ ਚੱਜ ਨਾਲ ਚੰਗੇ ਤਰੀਕੇ ਨਾਲ ਸਾਂਭ ਲਿਆ ਜਾਵੇ ਤਾਂ ਮੇਰੇ ਖਿਆਲ ਦੇ ਨਾਲ ਇਹ ਠੀਕ ਹੋਊਗਾ। ਬਾਕੀ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖ ਦਿਓ। ਆਪਣੇ ਚੈਨਲ Live Sach TV ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰ ਲਓ। ਬਹੁਤ ਮਿਹਰਬਾਨੀ, ਸ਼ੁਕਰੀਆ।